Akali Dal ਛੱਡਣ ਤੋਂ ਬਾਅਦ Dimpy Dhillon ਦਾ news18 ਜ਼ਰੀਏ ਵੱਡਾ ਐਲਾਨ, ਕਿਹਾ ਆਮ ਆਦਮੀ ਪਾਰਟੀ 'ਚ ਹੋਵਾਂਗਾ ਸ਼ਾਮਿਲ, ਕੱਲ ਸੀਐਮ ਦੀ ਅਗਵਾਈ 'ਚ ਕਰਾਂਗਾ ਜੁਆਇਨਿੰਗ। ਸੁਖਬੀਰ ਬਾਦਲ ਨਾਲ ਮੀਟਿੰਗ 'ਚ ਗਿੱਦੜਬਾਹਾ ਦੇ ਵਰਕਰਾਂ ਦੀ ਮੰਗ, ਕਿਹਾ ਜੇ ਡਿੰਪੀ 10 ਦਿਨ 'ਚ ਨਹੀਂ ਕਰਦੇ ਘਰ ਵਾਪਸੀ ਤਾਂ ਤੁਸੀਂ ਲੜੋ ਜ਼ਿਮਨੀ ਚੋਣ। ਸੁਖਬੀਰ ਬਾਦਲ ਨੇ ਵਿਚਾਰ ਕਰਨ ਦੀ ਆਖੀ ਗੱਲ। ਲੋਕ ਸਭਾ ਮੈਂਬਰ ਅੰਮ੍ਰਿਤਪਾਲ ਦੇ ਪਿਤਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਕਰਨਗੇ ਮੁਲਾਕਾਤ। ਸੁਖਬੀਰ ਸਿੰਘ ਬਾਦਲ ਦੇ ਹੋਣ ਵਾਲੇ ਫੈਸਲੇ ਤੇ ਸੌਂਪਣਗੇ ਮੰਗ ਪੱਤਰ। ਕੰਗਨਾ ਦੇ ਬਿਆਨ ਤੋਂ ਬੀਜੇਪੀ ਦਾ ਕਿਨਾਰਾ, ਕਿਹਾ ਇਹ ਬਿਆਨ ਕੰਗਨਾ ਦਾ ਹੈ, ਪਾਰਟੀ ਦਾ ਨਹੀਂ। ਭਵਿੱਖ 'ਚ ਵੀ ਅਜਿਹੇ ਬਿਆਨ ਨਾ ਦੇਣ ਤੇ ਦਿੱਤੀ ਹਦਾਇਤ। ਹਰਿਆਣਾ 'ਚ ਅੱਜ ਸੜਕਾਂ ਤੇ ਉਤਰੇਗੀ ਆਮ ਆਦਮੀ ਪਾਰਟੀ। ਕੰਗਨਾ ਰਣੌਤ ਖਿਲਾਫ ਸਾਰੇ ਜ਼ਿਲ੍ਹਾ ਹੈੱਡਕੁਆਰਟਰਸ ਤੇ ਹੋਵੇਗਾ ਵਿਰੋਧ ਪ੍ਰਦਰਸ਼ਨ। ਕੰਗਨਾ ਨੇ ਕਿਸਾਨੀ ਅੰਦੋਲਨ ਖਿਲਾਫ ਦਿੱਤਾ ਸੀ ਬਿਆਨ। ਕਿਸਾਨ ਲੀਡਰ ਡੱਲੇਵਾਲ ਤੇ ਬਲਦੇਵ ਸਿਰਸਾ ਨੂੰ ਦਿੱਲੀ ਏਅਰਪੋਰਟ ਤੇ ਰੋਕਿਆ। ਡੱਲੇਵਾਲ ਬੋਲੇ, ਸ੍ਰੀ ਸਾਹਿਬ ਪਹਿਨੇ ਹੋਣ ਦਾ ਬਣਾਇਆ ਬਹਾਨਾ। ਜਥੇਦਾਰ ਨੇ ਵੀ ਮਾਮਲੇ ਦਾ ਲਿਆ ਨੋਟਿਸ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ 1 ਸਤੰਬਰ ਤੋਂ ਚੰਡੀਗੜ੍ਹ ਚ ਲਾਵੇਗੀ ਪੱਕਾ ਮੋਰਚਾ। ਬਰਨਾਲਾ 'ਚ ਹੋਈ ਮੀਟਿੰਗ 'ਚ ਕੀਤਾ ਐਲਾਨ, ਕਿਸਾਨ ਪੱਖੀ ਖੇਤੀ ਨੀਤੀ ਬਣਾਉਣ ਤੇ ਕਰਜ਼ ਮਾਫੀ ਦੀ ਮੰਗ। ਜੰਮੂ ਕਸ਼ਮੀਰ ਵਿਧਾਨ ਸਭਾ ਚੋਣਾਂ ਲਈ ਕਾਂਗਰਸ ਤੇ ਨੈਸ਼ਨਲ ਕਾਨਫਰੰਸ 'ਚ ਸੀਟਾਂ ਦੀ ਵੰਡ। 51 ਸੀਟਾਂ ਤੇ ਅਬਦੁੱਲਾ ਦੀ ਪਾਰਟੀ, 32 ਸੀਟਾਂ ਤੇ ਕਾਂਗਰਸ ਲੜੇਗੀ ਚੋਣ, 5 ਸੀਟਾਂ ਤੇ ਹੋਵੇਗਾ ਫ੍ਰੈਂਡਲੀ ਮੈਚ। ਅੰਮ੍ਰਿਤਸਰ 'ਚ ਐਨਆਰਆਈ ਦੇ ਫਾਇਰਿੰਗ ਕਰਨ ਵਾਲੇ ਹਮਲਾਵਰਾਂ ਨੂੰ ਪੁਲਿਸ ਅੱਜ ਕੋਰਟ 'ਚ ਕਰੇਗੀ ਪੇਸ਼। ਕੱਲ ਮੁਠਭੇੜ 'ਚ ਦੋਵੇਂ ਮੁਲਜ਼ਮ ਹੋ ਗਏ ਸੀ ਜ਼ਖਮੀ। ਹਥਿਆਰਾਂ ਦੀ ਰਿਕਵਰੀ ਲਈ ਮੁਲਜ਼ਮਾਂ ਨੂੰ ਲੈ ਕੇ ਪਿੰਡ ਜੇਠੂਵਾਲ ਪਹੁੰਚੀ ਸੀ ਪੁਲਿਸ। ਦੇਸ਼ ਭਰ 'ਚ ਧੂਮਧਾਮ ਨਾਲ ਮਨਾਈ ਗਈ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ। ਮੰਦਰਾਂ 'ਚ ਉਮੜਿਆ ਭਗਤਾਂ ਦਾ ਸੈਲਾਬ, ਸ਼ਰਧਾਲੂਆਂ ਤੇ ਚੜ੍ਹਿਆ ਬਾਲ ਗੋਪਾਲ ਦਾ ਰੰਗ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤੇ ਗੱਲ ਕਰਾਂਗੇ ਸਭ ਤੋਂ ਪਹਿਲਾਂ Dimpy Dhillon ਦੀ। News18 ਤੇ Dimpy Dhillon ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। News18 ਨਾਲ ਗੱਲਬਾਤ ਕਰਦੇ ਦੌਰਾਨ Dimpy Dhillon ਨੇ ਕਿਹਾ ਕਿ ਆਮ ਆਦਮੀ ਪਾਰਟੀ 'ਚ ਮੈਂ ਸ਼ਾਮਲ ਹੋਣ ਜਾ ਰਿਹਾ ਹਾਂ। ਹਾਲਾਂਕਿ ਕੱਲ ਬਾਅਦ ਦੁਪਹਿਰ ਉਹਨਾਂ ਦੇ ਵੱਲੋਂ ਸੰਕੇਤ ਦੇ ਦਿੱਤੇ ਗਏ ਸੀ, ਪਰ Dimpy Dhillon ਦੇ ਵੱਲੋਂ ਕਿਹਾ ਗਿਆ ਕਿ ਕੱਲ ਮੁੱਖ ਮੰਤਰੀ ਦੀ ਅਗਵਾਈ 'ਚ ਹੀ ਮੈਂ ਸ਼ਾਮਲ ਹੋਵਾਂਗਾ। Akali Dal 'ਚ ਹੁਣ ਮੈਂ ਵਾਪਸੀ ਨਹੀਂ ਕਰਾਂਗਾ। ਮਨਪ੍ਰੀਤ ਬਾਦਲ ਕਰਕੇ ਹੀ ਮੈਂ Akali Dal ਨੂੰ ਛੱਡਿਆ ਹੈ। ਮਨਪ੍ਰੀਤ ਬਾਦਲ ਦੇ ਨਾਲ ਕਦੇ ਵੀ ਮੈਂ ਨਹੀਂ ਚੱਲ ਸਕਦਾ ਤੇ ਸੁਖਬੀਰ ਸਿੰਘ ਬਾਦਲ ਲਈ ਦਿਲ 'ਚ ਅੱਜ ਵੀ ਸਤਿਕਾਰ ਹੈ। ਤੇ news18 ਨਾਲ ਖਾਸ ਗੱਲਬਾਤ ਦੇ ਦੌਰਾਨ Dimpy Dhillon ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ 28 ਅਗਸਤ ਨੂੰ ਗਿੱਦੜਬਾਹਾ 'ਚ ਪ੍ਰੋਗਰਾਮ ਹੈ ਤੇ ਸੀਐਮ ਭਗਵੰਤ ਮਾਨ ਉੱਥੇ ਸ਼ਿਰਕਤ ਕਰਨਗੇ ਤੇ ਉਸੇ ਪ੍ਰੋਗਰਾਮ 'ਚ Dimpy Dhillon ਵੀ ਆਮ ਆਦਮੀ ਪਾਰਟੀ ਸ਼ਾਮਲ ਹੋਣਗੇ। ਆਮ ਆਦਮੀ ਪਾਰਟੀ ਦਾ ਪੱਲਾ ਉਹਨਾਂ ਦੇ ਵੱਲੋਂ ਫੜਿਆ ਜਾਏਗਾ। ਉਹਨਾਂ ਦੇ ਵੱਲੋਂ ਜਦੋਂ ਪੁੱਛਿਆ ਗਿਆ ਸਵਾਲ, ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਸੀਂ Akali Dal 'ਚ ਘਰ ਵਾਪਸੀ ਕਰ ਸਕਦੇ ਹੋ, ਤੇ ਉਹਨਾਂ ਦੇ ਵੱਲੋਂ ਕੋਰੀ ਨਾ ਕਰ ਦਿੱਤੀ ਗਈ। ਉਹਨਾਂ ਨੇ ਕਿਹਾ ਹੈ ਕਿ ਮੈਂ Akali Dal 'ਚ ਹੁਣ ਵਾਪਸ ਨਹੀਂ ਜਾਵਾਂਗਾ। ਸੁਖਬੀਰ ਬਾਦਲ ਲਈ ਦਿਲ 'ਚ ਅੱਜ ਵੀ ਮੇਰਾ ਸਤਿਕਾਰ ਹੈ।
ਹਰਦੀਪ ਸਿੰਘ Dimpy Dhillon ਨੇ Akali Dal ਛੱਡਣ ਤੋਂ ਬਾਅਦ ਆਪਣਾ ਅਗਲਾ ਸਿਆਸੀ ਰਾਹ ਚੁਣ ਲਿਆ। News18 ਤੇ ਖਾਸ ਗੱਲਬਾਤ ਕਰਦਿਆਂ ਡਿੰਪੀ ਨੇ ਭਵਿੱਖ ਦੇ ਆਪਣੇ ਪੱਤੇ ਖੋਲ੍ਹ ਦਿੱਤੇ। ਡਿੰਪੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਜਾ ਰਹੇ ਨੇ ਅਤੇ ਇਸ ਦੇ ਲਈ ਬੁੱਧਵਾਰ ਦਾ ਦਿਨ ਚੁਣਿਆ ਗਿਆ ਹੈ।
ਕਲੀਅਰ ਹੈ, Dimpy Dhillon ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਨੇ?
ਉਹੀ ਲੈ ਕੇ ਚੱਲਿਆ ਨੇ। ਬਿਲਕੁਲ ਕਲੀਅਰ ਜੀ।
ਠੀਕ ਹੈ। ਅੱਛਾ, ਕਿਹਨਾਂ ਦੀ ਅਗਵਾਈ ਚ ਜੁਆਇਨ ਕਰ ਰਹੇ ਹੋ? ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਇੱਕ ਦਿਨ ਬਾਅਦ ਮੁੱਖ ਮੰਤਰੀ ਗਿੱਦੜਬਾਹਾ ਆ ਰਹੇ ਨੇ। ਤੁਹਾਡੀ ਗੱਲਬਾਤ ਹੋਈ ਸੀਐਮ ਸਾਹਿਬ ਨਾਲ?
ਬਿਲਕੁਲ, ਬਿਲਕੁਲ ਜੀ, ਬਿਲਕੁਲ ਜੀ।
ਕੀ ਗੱਲਬਾਤ ਹੋਈ ਸੀਐਮ ਸਾਹਿਬ ਨਾਲ, ਥੋੜਾ ਜਿਹਾ ਦੱਸ ਦਿਓ ਜੇਕਰ, ਕਿਉਂਕਿ ਤੁਸੀਂ ਹੁਣ ਡਿਸਕਲੋਜ਼ ਕਰ ਹੀ ਦਿੱਤਾ ਹੈ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹੋ।
ਨਹੀਂ, ਸੀਐਮ ਸਾਹਿਬ ਨਾਲ ਤਾਂ ਇਹੀ ਗੱਲ ਹੋਈ ਹੈ ਵੀ ਮੈਂ ਆਪ ਆਉਂਗਾ ਤੁਹਾਨੂੰ ਜੁਆਇਨ ਕਰਾਉਣ ਜੀ। ਸੀਐਮ ਸਾਹਿਬ ਕਹਿੰਦੇ।
News18 ਤੇ Dimpy Dhillon ਨੇ ਇਹ ਵੀ ਸਪਸ਼ਟ ਕੀਤਾ ਕਿ ਹੁਣ ਉਹ ਵਾਪਸ ਕਦੇ ਵੀ Akali Dal ਵਿੱਚ ਨਹੀਂ ਜਾਣਗੇ ਅਤੇ Akali Dal ਛੱਡਣ ਦੀ ਅਸਲ ਵਜ੍ਹਾ ਮਨਪ੍ਰੀਤ ਬਾਦਲ ਨੇ।
8 ਕੁ ਪਿੰਡਾਂ ਦੇ ਅਸੀਂ ਦੌਰਾ ਕੀਤਾ ਸੀ ਨਾਲ ਲੈ ਕੇ ਗਏ ਸੀ ਅਸੀਂ, ਮੈਂ ਆਪ ਹੀ ਨਾਲ ਲੈ ਕੇ ਗਿਆ ਸੀ ਜੀ।
ਜੀ, ਹੂੰ
ਪਰ ਉੱਥੇ ਕੀ ਸੀ ਜੀ, ਜਿੱਥੇ ਅਸੀਂ ਜਾਂਦੇ ਸੀ ਨਾ ਜੀ, ਜਿਹੜੇ ਵੀ ਘਰ ਦੇ ਵਿੱਚ ਅਸੀਂ ਪ੍ਰੋਗਰਾਮ ਬਣਾਉਂਦੇ ਸੀ, ਉੱਥੇ 2 ਘੰਟਿਆਂ ਬਾਅਦ ਸਰਦਾਰ ਮਨਪ੍ਰੀਤ ਸਿੰਘ ਬਾਦਲ ਸਿੰਘ ਆਪਣਾ ਬਾਦਲ ਸਾਹਿਬ ਪਹੁੰਚ ਜਾਂਦੇ ਸੀ ਇਹਨਾਂ ਨੂੰ ਅਸੀਂ ਬੜਾ ਕਿਹਾ ਸੁਖਬੀਰ ਜੀ ਨੂੰ ਵੀ ਇਹਨਾਂ ਦੇ ਅਗੇਂਸਟ ਬੋਲੋ ਜੀ, ਇਹ ਬੜਾ ਨੈਗੇਟਿਵ ਪ੍ਰਚਾਰ ਕਰ ਰਹੇ ਆ, ਇਹ ਹਮੇਸ਼ਾ ਇਹ ਗੱਲ ਕਹਿ ਰਹੇ ਆ ਵੀ ਮੇਰੀ ਤੇ ਆਪਣਾ ਸੁਖਬੀਰ ਜੀ ਦੀ ਇੱਕ ਗੱਲ ਆ, ਅਸੀਂ ਤਾਂ ਘਿਓ ਖਿਚੜੀਆਂ, ਜਿਹੜੇ ਘਰ 'ਚ ਜਾਂਦੇ ਸੀ ਉੱਥੇ ਇਨਫੋਰਮੇਸ਼ਨ ਗਲਤ ਪੁੱਟ ਅਪ ਕਰਦੇ ਸੀ।
ਹੂੰ ਜੀ। ਹੂੰ।
ਆਪ ਦੇ ਵਿੱਚ ਜਾਣ ਤੋਂ ਪਹਿਲਾਂ ਡਿੰਪੀ ਨੇ ਗਿੱਦੜਬਾਹਾ ਦੇ ਵਿੱਚ ਆਪਣੀ ਰਿਹਾਇਸ਼ ਤੇ ਸਮਰਥਕਾਂ ਦੀ ਮੀਟਿੰਗ ਬੁਲਾਈ ਅਤੇ ਉਹਨਾਂ ਦੀ ਨਬਜ ਟਟੋਲੀ। ਇੱਕ ਪਾਸੇ Dimpy Dhillon Gidderbaha ਵਿੱਚ ਆਪਣੇ ਸਮਰਥਕਾਂ ਦੀ ਲਾਮਬੰਦੀ ਕਰ ਰਹੇ ਸਨ, ਤਾਂ ਦੂਜੇ ਪਾਸੇ ਪਿੰਡ ਬਾਦਲ ਦੇ ਵਿੱਚ ਸੁਖਬੀਰ ਬਾਦਲ ਨੇ ਗਿੱਦੜਬਾਹਾ ਹਲਕੇ ਦੇ ਵਰਕਰਾਂ ਦੀ ਮੀਟਿੰਗ ਬੁਲਾ ਕੇ ਉਹਨਾਂ ਦਾ ਮਨ ਟਟੋਲਿਆ। ਮੀਟਿੰਗ ਦੇ ਵਿੱਚ ਕੁਝ ਵਰਕਰਾਂ ਨੇ ਮੰਗ ਰੱਖੀ ਕਿ ਡਿੰਪੀ ਦੇ ਪਿੱਛੇ ਹਟਣ ਤੋਂ ਬਾਅਦ sukhbir singh badal ਨੂੰ ਖੁਦ ਚੋਣ ਮੈਦਾਨ ਦੇ ਵਿੱਚ ਆਉਣਾ ਚਾਹੀਦਾ ਹੈ।
ਉਹਨੇ ਕਿਹਾ ਵੀ ਸਾਨੂੰ ਵੀ ਜਿਹੜੇ ਵਰਕਰ ਆ ਪਿੰਡਾਂ ਦੇ ਵੀ ਹਲਕਾ ਆਪ ਸੰਭਾਲੋ।
ਆਪ ਸੰਭਾਲੋ।
ਹਾਂਜੀ।
ਤੇ ਜੇ ਉਹ ਲੱਗਦਾ ਹੈਗਾ ਕੁਝ ਦਿਨਾਂ ਦਾ ਟਾਈਮ ਮੰਗਿਆ ਹੈਗਾ ਕਹਿੰਦੇ?
ਹਾਂ, ਕੁਝ ਦਿਨਾਂ ਦਾ ਟਾਈਮ ਮੰਗਿਆ ਜੀ, 10-15 ਦਿਨ ਦਾ।
ਓਕੇ, ਕੀ ਵਾਪਸੀ ਦੀ ਉਡੀਕ ਕਰਦੇ ਹਰਦੀਪ Dimpy Dhillon?
ਹਾਂਜੀ, ਵਾਪਸ। ਉਹ ਕਹਿੰਦੇ ਮੇਰਾ ਛੋਟਾ ਭਰਾ ਸੀ, ਬੇਨਤੀ ਕਰਦੇ, ਤੁਸੀਂ ਵਰਕਰ ਵੀ ਬੇਨਤੀ ਕਰੋ ਵੀ ਆਪਣੀ ਪਾਰਟੀ 'ਚ ਵਾਪਸ ਆਇਓ।
ਵਰਕਰਾਂ ਨੇ ਅੱਜ ਕੀ ਡਿਮਾਂਡ ਮੇਨ ਰੱਖੀ ਗਈ ਸੀ ਸੁਖਬੀਰ ਬਾਦਲ?
ਵਰਕਰਾਂ ਤੇ ਇਹੀ ਰੱਖਿਆ ਜੀ, ਜਾਂ ਤਾਂ Dimpy Dhillon ਨੂੰ ਲੜਾਓ ਤੇ ਨਹੀਂ ਜੇ ਉਹ ਲੜਦੇ ਤਾਂ ਫਿਰ ਤੁਸੀਂ ਆਪ ਇਲੈਕਸ਼ਨ ਲੜੋ।
ਗਿੱਦੜਬਾਹਾ ਦੀ ਜਿਮਨੀ ਚੋਣ ਬੇਹੱਦ ਦਿਲਚਸਪ ਹੋਣ ਜਾ ਰਹੀ ਹੈ, ਕਿਉਂਕਿ ਇਹ ਸੀਟ ਬਾਦਲ ਪਰਿਵਾਰ ਤੇ ਰਾਜਾ ਵੜਿੰਗ ਦਾ ਗੜ੍ਹ ਮੰਨੀ ਜਾਂਦੀ ਹੈ ਅਤੇ ਹੁਣ ਆਮ ਆਦਮੀ ਪਾਰਟੀ ਵੀ Dimpy Dhillon ਵਰਗੇ ਮਜ਼ਬੂਤ ਉਮੀਦਵਾਰ ਨੂੰ ਮੈਦਾਨ ਦੇ ਵਿੱਚ ਉਤਾਰਨ ਦੀ ਤਿਆਰੀ ਵਿੱਚ ਹੈ ਤੇ ਬੀਜੇਪੀ ਦੇ ਵੱਲੋਂ ਮਨਪ੍ਰੀਤ ਸਿੰਘ ਬਾਦਲ ਤੇ ਦਾਅ ਖੇਡਿਆ ਜਾ ਸਕਦਾ ਹੈ। ਗਿੱਦੜਬਾਹਾ ਤੋਂ ਸੂਰਜ ਭਾਨ ਦੇ ਨਾਲ ਬਿਊਰੋ ਰਿਪੋਰਟ, news18।
Dimpy Dhillon ਦੇ ਸ਼੍ਰੋਮਣੀ Akali Dal ਛੱਡਣ ਤੇ ਸੁਖਬੀਰ ਸਿੰਘ ਬਾਦਲ ਦਾ ਵੀ ਬਿਆਨ ਸਾਹਮਣੇ ਆਇਆ ਹੈ। ਸੁਖਬੀਰ ਬਾਦਲ ਨੇ ਕਿਹਾ ਹੈ ਕਿ ਡਿੰਪੀ ਦੇ ਪਾਰਟੀ ਛੱਡਣ ਨਾਲ ਮੈਨੂੰ ਦੁੱਖ ਲੱਗਿਆ ਹੈ। ਮੈਂ ਹੁਣ ਵੀ ਕਹਿੰਦਾ ਹਾਂ ਕਿ ਡਿੰਪੀ ਸਾਡਾ ਉਮੀਦਵਾਰ ਹੈ। ਅਜੇ ਵੀ ਡਿੰਪੀ ਨੂੰ ਵਾਪਸ ਆਉਣ ਦੀ ਅਪੀਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤੀ ਗਈ। ਮੈਂ ਅੱਜ ਵੀ ਡਿੰਪੀ ਦਾ ਐਲਾਨ ਕਰਨ ਨੂੰ ਤਿਆਰ ਹੈ, ਸੁਖਬੀਰ ਬਾਦਲ ਕਹਿੰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ 10 ਦਿਨ ਡਿੰਪੀ ਦੀ ਵਾਪਸੀ ਦੀ ਉਡੀਕ ਕਰੇਗਾ ਸ਼੍ਰੋਮਣੀ Akali Dal. 2 ਮਹੀਨਿਆਂ ਤੋਂ ਆਮ ਆਦਮੀ ਪਾਰਟੀ ਨਾਲ ਚੱਲ ਰਹੀ ਡਿੰਪੀ ਦੀ ਹੈ ਗੱਲਬਾਤ ਤੇ ਮਨਪ੍ਰੀਤ ਤੇ ਮੇਰੀ ਰਾਹ ਵੱਖਰੀ ਹੈ। ਸੁਖਬੀਰ ਬਾਦਲ ਆ ਵੀ ਕਹਿੰਦੇ ਹੋਏ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਮੇਰੇ ਲਈ ਰਿਸ਼ਤੇਦਾਰੀ ਤੋਂ ਪਹਿਲਾਂ ਪਾਰਟੀ। Dimpy Dhillon ਦੇ ਇਲਜ਼ਾਮਾਂ ਤੇ ਮਨਪ੍ਰੀਤ ਸਿੰਘ ਬਾਦਲ ਦੇ ਵੱਲੋਂ ਵੀ ਪਲਟਵਾਰ ਕੀਤਾ ਗਿਆ। ਮਨਪ੍ਰੀਤ ਬਾਦਲ ਨੇ ਕਿਹਾ ਕਿ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਲਈ ਲਗਾ ਰਹੇ ਨੇ ਮੇਰੇ ਤੇ ਇਲਜ਼ਾਮ। ਡਿੰਪੀ ਕੋਲ ਆਪਣੀਆਂ ਗਲਤੀਆਂ ਲੁਕਾਉਣ ਦਾ ਕੋਈ ਵੀ ਬਹਾਨਾ ਨਹੀਂ ਹੈ। ਮਨਪ੍ਰੀਤ ਬਾਦਲ ਨੇ ਕਿਹਾ ਕਿ ਹਮੇਸ਼ਾ ਲਈ ਮੇਰਾ ਘਰ ਹੈ। ਸ਼੍ਰੋਮਣੀ Akali Dal ਦਾ ਵੋਟ ਬੈਂਕ ਲਗਾਤਾਰ ਭਾਜਪਾ ਵੱਲ ਵਧ ਰਿਹਾ ਹੈ। ਭਾਜਪਾ ਸਾਡੇ ਦੇਸ਼ ਤੇ ਪੰਜਾਬ ਦਾ ਵਰਤਮਾਨ ਤੇ ਭਵਿੱਖ ਹੈ। ਪਾਰਟੀ ਦੀ ਮਜ਼ਬੂਤੀ ਲਈ ਅਣਥੱਕ ਮਿਹਨਤ ਮੈਂ ਕਰਾਂਗਾ। ਤੇ ਕਿਤੇ ਨਾ ਕਿਤੇ ਜ਼ਿਕਰ ਕੀਤਾ ਗਿਆ Dimpy Dhillon ਦੇ ਵੱਲੋਂ ਕਿ ਮਨਪ੍ਰੀਤ ਬਾਦਲ ਕਰਕੇ ਹੀ ਪਾਰਟੀ ਛੱਡੀ ਹੈ ਤੇ ਉਸ ਤੋਂ ਬਾਅਦ ਮਨਪ੍ਰੀਤ ਬਾਦਲ ਦਾ ਵੀ ਪਲਟਵਾਰ ਸਾਹਮਣੇ ਆਇਆ। Dimpy Dhillon ਦੇ Akali Dal ਛੱਡਣ ਤੇ ਵੱਖ-ਵੱਖ ਸਿਆਸੀ ਪ੍ਰਤੀਕਰਮ ਵੀ ਸਾਹਮਣੇ ਆ ਰਹੇ ਨੇ। ਵਿਰੋਧੀ ਧਿਰਾਂ Akali Dal ਤੇ ਸਵਾਲ ਚੁੱਕ ਰਹੀਆਂ ਨੇ, ਜਦਕਿ Akali Dal ਕਹਿ ਰਿਹਾ ਹੈ ਕਿ ਡਿੰਪੀ ਆਪਣੇ ਰਾਹ ਤੋਂ ਥਿੜਕ ਗਏ ਨੇ।
ਪਾਰਟੀ ਛੱਡਣ ਦਾ ਜਿਹੜਾ ਫੈਸਲਾ ਹੈ ਆਦਰਨੀਯ ਢਿੱਲੋਂ ਸਾਹਿਬ ਦਾ, ਉਹ ਉਹਨਾਂ ਦੀ ਆਪਦੀ ਮਾਨਸਿਕਤਾ ਹੈ ਕਿ ਉਹਨਾਂ ਨੇ ਕਦੋਂ ਪਾਰਟੀ ਛੱਡਣੀ, ਉਹਨਾਂ ਨੇ ਰਹਿਣਾ ਹੈ ਜਾਂ ਨਹੀਂ ਰਹਿਣਾ। ਪਰ ਮੁਕੰਮਲ ਤੌਰ ਤੇ ਮੈਂ ਸਮਝਦਾ ਕਿ ਜਿਹੜੇ Akali Dal ਦੇ ਹਾਲਾਤ ਹੈ, ਉਹ ਤਾਂ ਪਹਿਲਾਂ ਹੀ ਬਹੁਤ ਗੰਭੀਰ ਸੀ, ਹੋਰ ਗੰਭੀਰ ਹੋ ਗਏ।
ਜਿਹੜਾ ਹੋਇਆ ਨਾ ਇਹ Dimpy Dhillon ਗਿੱਦੜਬਾਹਾ 'ਚ, ਉਹਦਾ ਬਹੁਤ ਬੜਾ ਆਧਾਰ ਹੈ। ਆਪਦੇ ਕੰਮ ਨਾਲ ਉਹਨੇ ਬਣਾਇਆ, ਪਾਰਟੀ ਲਈ ਇੱਕ ਐਸੈਟ ਸੀ ਉਹ। ਜਿਹੜਾ ਪ੍ਰਧਾਨ ਬਣਦਾ ਨਾ, ਪ੍ਰਧਾਨ ਕੋਈ ਇੱਕ ਬਣਦਾ, ਪਾਰਟੀ 'ਚ ਸਾਰੇ ਨਾਲ ਲੈ ਕੇ ਸਾਰਿਆਂ ਦਾ ਸਤਿਕਾਰ ਸਨਮਾਨ ਕਰਦੇ ਹੋਏ ਉਹ ਪ੍ਰਧਾਨ ਦੀ ਜ਼ਿੰਮੇਵਾਰੀ ਹੁੰਦੀ ਹੈ। ਅਜੇ ਸੁਖਬੀਰ ਸਿੰਘ ਬਾਦਲ ਉਹ ਸੁਪਨੇ 'ਚੋਂ ਬਾਹਰ ਨਹੀਂ ਆਏ ਕਿ ਉਹ ਡਿਪਟੀ ਸੀਐਮ ਨੇ, ਉਹਨਾਂ ਦੇ ਪਿਤਾ ਜੀ ਸੀਐਮ ਨੇ, ਉਹ Akali Dal ਦੇ ਪ੍ਰਧਾਨ ਵੀ ਨੇ, ਸਰਵੇ ਸਰਵਾ ਨੇ, ਜੋ ਮਰਜ਼ੀ ਕਹਿ ਦੇਣ। ਇਹ Dimpy Dhillon ਵਾਲੀ ਸਿੱਧੀ ਅਸਫਲਤਾ ਸੁਖਬੀਰ ਸਿੰਘ ਬਾਦਲ ਦੀ ਹੈ।
ਪਰ ਹੁਣ ਜਿਸ ਤਰ੍ਹਾਂ ਦੀਆਂ ਸਟੇਟਮੈਂਟਾਂ ਅੱਜ Dimpy Dhillon ਹੋਰਾਂ ਦੀਆਂ ਆਈਆਂ, ਉਹ ਨਿਰਾਸ਼ਾਜਨਕ ਵੀ ਅਸੀਂ ਹੁਣ ਆਮ ਆਦਮੀ ਪਾਰਟੀ 'ਚ ਇਲਾਕੇ 'ਤੇ ਕੰਮ ਕਰਾਉਣਾ ਚਾਹੁੰਦੇ ਹਾਂ। ਦੇਖੋ, ਇਸ ਤਰ੍ਹਾਂ ਜਦੋਂ ਪਾਰਟੀ ਦੇ ਸਿਧਾਂਤਾਂ ਤੋਂ ਬੰਦੇ ਥਿੜਕਦੇ ਆ ਤੇ ਇਹ ਕੋਈ ਚੰਗਾ ਜਿਹੜਾ ਸੁਨੇਹਾ ਸਮਾਜ ਨੂੰ ਨਹੀਂ ਜਾਂਦਾ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਦੀ। ਕੰਗਨਾ ਰਣੌਤ ਦੇ ਬਿਆਨ ਨੂੰ ਲੈ ਕੇ ਰਾਹੁਲ ਗਾਂਧੀ ਦੇ ਵੱਲੋਂ ਮੋਦੀ ਸਰਕਾਰ ਨੂੰ ਘੇਰਿਆ ਗਿਆ। ਰਾਹੁਲ ਗਾਂਧੀ ਨੇ ਕਿਹਾ ਕਿ ਭਾਜਪਾ ਸਾਂਸਦ ਨੇ ਕਿਸਾਨਾਂ ਨੂੰ ਬਲਾਤਕਾਰੀ ਕਿਹਾ ਹੈ। ਅਜਿਹੀ ਬਿਆਨਬਾਜ਼ੀ ਕਿਸਾਨਾਂ ਦਾ ਘੋਰ ਅਪਮਾਨ ਹੈ। ਬੀਜੇਪੀ ਵੱਲੋਂ ਕਿਸਾਨਾਂ ਦੇ ਕਿਰਦਾਰ ਤੇ ਹਮਲੇ ਲਗਾਤਾਰ ਜਾਰੀ ਨੇ। ਇਹ ਬੀਜੇਪੀ ਦੀ ਕਿਸਾਨ ਵਿਰੋਧੀ ਨੀਤੀ ਅਤੇ ਨੀਅਤ ਦਾ ਸਬੂਤ ਹੈ। ਜ਼ਿਕਰਯੋਗ ਹੈ ਕਿ 2 ਦਿਨਾਂ ਪਹਿਲਾਂ ਹੀ ਕੰਗਨਾ ਰਣੌਤ ਦੇ ਵੱਲੋਂ ਕਿਸਾਨੀ ਅੰਦੋਲਨ ਤੇ ਇੱਕ ਵੱਡਾ ਬਿਆਨ ਦਿੱਤਾ ਗਿਆ ਸੀ। ਕੰਗਨਾ ਰਣੌਤ ਦੇ ਵੱਲੋਂ ਕਿਹਾ ਗਿਆ ਸੀ ਕਿ ਜੋ ਕਿਸਾਨੀ ਅੰਦੋਲਨ ਹੋਇਆ ਸੀ, ਉੱਥੇ ਜੰਮ ਕੇ ਹਿੰਸਾ ਹੋਈ ਤੇ ਕਤਲ ਕਰਕੇ ਲਾਸ਼ਾਂ ਨੂੰ ਲਟਕਾਇਆ ਗਿਆ ਤੇ ਰੇਪ ਵੀ ਕੀਤੇ ਗਏ। ਜੇ ਸਰਕਾਰ ਮਜ਼ਬੂਤ ਨਾ ਹੁੰਦੀ ਤੇ ਬੰਗਲਾਦੇਸ਼ ਵਰਗੇ ਹਾਲਾਤ ਭਾਰਤ 'ਚ ਵੀ ਬਣ ਜਾਣੇ ਸੀ, ਜਿਸ ਨੂੰ ਲੈ ਕੇ ਹੁਣ ਵਿਰੋਧੀ ਧਿਰ ਲਗਾਤਾਰ ਬੀਜੇਪੀ ਤੇ ਹਮਲਾਵਰ ਨੇ ਤੇ ਲੀਡਰ ਆਫ ਆਪੋਜੀਸ਼ਨ ਰਾਹੁਲ ਗਾਂਧੀ ਦੇ ਵੱਲੋਂ ਵੀ ਆ ਬਿਆਨ ਦਿੱਤਾ ਗਿਆ ਕਿ ਭਾਜਪਾ ਸਾਂਸਦ ਨੇ ਕਿਸਾਨਾਂ ਨੂੰ ਬਲਾਤਕਾਰੀ ਕਿਹਾ ਹੈ। ਤੇ ਰਾਹੁਲ ਗਾਂਧੀ ਦੇ ਵੱਲੋਂ ਟਵੀਟ ਕੀਤਾ ਗਿਆ, ਲਿਖਿਆ ਹੈ ਕਿ ਕਿਸਾਨਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ 'ਚ ਨਾਕਾਮ ਰਹੀ ਮੋਦੀ ਸਰਕਾਰ ਦਾ ਕੂੜ ਪ੍ਰਚਾਰ ਤੰਤਰ ਲਗਾਤਾਰ ਕਿਸਾਨਾਂ ਨੂੰ ਜ਼ਲੀਲ ਕਰਨ ਤੇ ਲੱਗਾ ਹੋਇਆ ਹੈ। ਭਾਜਪਾ ਦੇ ਸੰਸਦ ਮੈਂਬਰ ਵੱਲੋਂ 378 ਦਿਨਾਂ ਦੇ ਲੰਬੇ ਮੈਰਾਥਨ ਸੰਘਰਸ਼ ਦੌਰਾਨ 700 ਸਾਥੀਆਂ ਦੀ ਕੁਰਬਾਨੀ ਦੇਣ ਵਾਲੇ ਕਿਸਾਨਾਂ ਨੂੰ ਬਲਾਤਕਾਰੀ ਅਤੇ ਵਿਦੇਸ਼ੀ ਤਾਕਤਾਂ ਦੇ ਨੁਮਾਇੰਦੇ ਕਹਿਣਾ ਭਾਜਪਾ ਦੀ ਕਿਸਾਨ ਵਿਰੋਧੀ ਨੀਤੀ ਅਤੇ ਨੀਅਤ ਦਾ ਇੱਕ ਹੋਰ ਸਬੂਤ ਹੈ। ਇਹ ਸ਼ਰਮਨਾਕ ਕਿਸਾਨ ਵਿਰੋਧੀ ਸ਼ਬਦ ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ ਤੇ ਪੰਜਾਬ ਸਮੇਤ ਸਮੁੱਚੇ ਦੇਸ਼ ਦੇ ਕਿਸਾਨਾਂ ਦਾ ਘੋਰ ਅਪਮਾਨ ਹੈ, ਜਿਸ ਨੂੰ ਕਿਸੇ ਵੀ ਹਾਲਤ ਵਿੱਚ ਸਵੀਕਾਰ ਨਹੀਂ ਕੀਤਾ ਜਾ ਸਕਦਾ। ਕਿਸਾਨ ਅੰਦੋਲਨ ਨੂੰ ਵਾਪਸ ਲੈਣ ਸਮੇਂ ਬਣਾਈ ਗਈ ਸਰਕਾਰੀ ਕਮੇਟੀ ਅਜੇ ਤੱਕ ਠੰਡੇ ਬਸਤੇ 'ਚ ਹੈ। ਸਰਕਾਰ ਅੱਜ ਤੱਕ ਐਮਐਸਪੀ ਬਾਰੇ ਆਪਣਾ ਸਟੈਂਡ ਸਪਸ਼ਟ ਨਹੀਂ ਕਰ ਸਕੀ। ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਕੋਈ ਰਾਹਤ ਨਹੀਂ ਦਿੱਤੀ ਗਈ ਅਤੇ ਉੱਪਰੋਂ ਉਹਨਾਂ ਦੇ ਕਿਰਦਾਰ ਕੁਸ਼ੀ ਦਾ ਸਿਲਸਿਲਾ ਜਾਰੀ ਹੈ। ਅੰਨਦਾਤਾ ਦਾ ਨਿਰਾਦਰ ਕਰਕੇ ਤੇ ਉਹਨਾਂ ਦੇ ਸਨਮਾਨ ਤੇ ਹਮਲਾ ਕਰਕੇ ਮੋਦੀ ਸਰਕਾਰ ਵੱਲੋਂ ਕਿਸਾਨਾਂ ਨਾਲ ਕੀਤੇ ਗਏ ਧੋਖੇ ਨੂੰ ਛੁਪਾਇਆ ਨਹੀਂ ਜਾ ਸਕਦਾ। ਨਰਿੰਦਰ ਮੋਦੀ ਤੇ ਭਾਜਪਾ ਜਿੰਨੀ ਮਰਜ਼ੀ ਸਾਜ਼ਿਸ਼ ਰਚ ਲੈਣ, ਇੰਡੀਆ ਗੱਠਜੋੜ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਾਰੰਟੀ ਦੇ ਕੇ ਹੀ ਰਹੇਗਾ। ਬੀਜੇਪੀ ਸਾਂਸਦ ਕੰਗਨਾ ਰਣੌਤ ਦੇ ਬਿਆਨ ਤੇ ਸਿਆਸੀ ਸੰਗਰਾਮ ਲਗਾਤਾਰ ਜਾਰੀ ਹੈ। ਚੌਪਾਸਿਓ ਬੀਜੇਪੀ ਨੂੰ ਘੇਰਿਆ ਜਾ ਰਿਹਾ ਹੈ ਤੇ ਅੱਜ ਹਰਿਆਣਾ 'ਚ ਸੜਕਾਂ ਤੇ ਉਤਰੇਗੀ ਆਮ ਆਦਮੀ ਪਾਰਟੀ। ਕੰਗਨਾ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਏਗਾ ਆਮ ਆਦਮੀ ਪਾਰਟੀ ਦੇ ਵੱਲੋਂ। ਜ਼ਿਕਰਯੋਗ ਹੈ ਕਿ ਹਰਿਆਣਾ 'ਚ ਸਾਰੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਵਰਕਰਸ ਆਗੂ ਕਰਨਗੇ ਤੇ ਕੰਗਨਾ ਨੇ ਕਿਸਾਨੀ ਅੰਦੋਲਨ ਖਿਲਾਫ ਦਿੱਤਾ ਸੀ ਬਿਆਨ, ਉਸ ਦੇ ਖਿਲਾਫ ਰੋਸ ਜੋ ਹੈ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਜਤਾਇਆ ਜਾਏਗਾ। ਕੰਗਨਾ ਦੇ ਬਿਆਨ ਤੋਂ ਬੀਜੇਪੀ ਦੇ ਵੱਲੋਂ ਕਿਨਾਰਾ ਕਰ ਲਿਆ ਗਿਆ ਹੈ। ਇਸ ਵਿਚਾਲੇ ਕੰਗਨਾ ਦੇ ਬਿਆਨ ਦੇ ਨਾਲ ਪਾਰਟੀ ਦੇ ਵੱਲੋਂ ਅਸਹਿਮਤੀ ਜਤਾਈ ਗਈ ਹੈ। ਬੀਜੇਪੀ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਬਿਆਨ ਕੰਗਨਾ ਦਾ ਹੈ, ਪਾਰਟੀ ਦਾ ਨਹੀਂ। ਕੰਗਨਾ ਨੂੰ ਪਾਰਟੀ ਨੀਤੀ ਦੇ ਮੁੱਦਿਆਂ ਤੇ ਬੋਲਣ ਦੀ ਇਜਾਜ਼ਤ ਨਹੀਂ ਹੈ। ਬੀਜੇਪੀ ਦੇ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ। ਬੀਜੇਪੀ ਦੇ ਵੱਲੋਂ ਕੰਗਨਾ ਰਣੌਤ ਨੂੰ ਹਦਾਇਤ ਵੀ ਜਾਰੀ ਕੀਤੀ ਗਈ ਕਿ ਭਵਿੱਖ 'ਚ ਅਜਿਹੇ ਬਿਆਨ ਨਾ ਦਿੱਤੇ ਜਾਣ।
ਕੰਗਨਾ ਰਣੌਤ ਦੇ ਕਿਸਾਨਾਂ ਬਾਰੇ ਦਿੱਤੇ ਬਿਆਨ ਤੋਂ ਭਾਵੇਂ ਬੀਜੇਪੀ ਨੇ ਕਿਨਾਰਾ ਕਰ ਲਿਆ, ਪਰ ਕਿਸਾਨਾਂ ਤੇ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਕੰਗਨਾ ਦੇ ਨਾਲ-ਨਾਲ ਬੀਜੇਪੀ ਵੀ ਹੈ।
ਇਸ ਤਰ੍ਹਾਂ ਦੀ ਬਦਹੂਦੀ ਗੱਲਾਂ ਕਰਨੀਆਂ, ਮੈਨੂੰ ਲੱਗਦਾ ਕਿ ਇਹ ਪਾਗਲ ਇਨਸਾਨ ਦੀ ਨਿਸ਼ਾਨੀ ਹੈ। ਔਰ ਜਾਣ ਬੁੱਝ ਕੇ ਇਹੋ ਜਿਹੇ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਮੈਂ ਮੀਡੀਆ 'ਚ ਰਵਾਂ, ਹਾਈਲਾਈਟ ਰਵਾਂ, ਚਾਹੇ ਮੇਰੀ ਕੋਈ ਬਦਨਾਮੀ ਹੀ ਕਰੀ ਜਾਂਦਾ ਹੋਵੇ। ਸੋ ਮੈਨੂੰ ਲੱਗਦਾ ਕਿ ਮਾਨਸਿਕ ਤੌਰ ਤੇ ਇਹ ਜਿਹੜੀ ਬੀਬੀ ਹੈ ਕੰਗਨਾ ਰਣੌਤ, ਇਹ ਪਰੇਸ਼ਾਨ ਹੈ।
ਕਦੇ ਪੰਜਾਬੀਆਂ ਨੂੰ ਉਹ ਅੱਤਵਾਦੀ ਕਹਿੰਦੀ ਹੈ, ਕਦੇ ਵੱਖਵਾਦੀ ਕਹਿੰਦੀ ਹੈਗੀ ਹੈ, ਔਰ ਇਸ ਤਰ੍ਹਾਂ ਲੱਗ ਰਿਹਾ ਹੈਗਾ ਕਿ ਉਹ ਬੇਲਗਾਮ ਹੋ ਕੇ ਜੋ ਬਿਆਨ ਦੇ ਰਹੀ ਹੈ, ਜਾਂ ਤਾਂ ਇਹਦੇ ਪਿੱਛੇ ਕੇਂਦਰ ਦੀ ਬੀਜੇਪੀ ਦੀ ਕੋਈ ਨੀਤੀ ਹੈਗੀ ਹੈ, ਕੋਈ ਨੀਅਤ ਹੈਗੀ ਹੈ, ਉਹਨੂੰ ਸਮਰਥਨ ਹੈਗਾ, ਤੇ ਜਾਂ ਫਿਰ ਜਿਹੜਾ ਹੈਗਾ ਬੀਜੇਪੀ ਜਾਣਬੁੱਝ ਕੇ ਇਸ ਸਾਰੇ ਕਿੱਸੇ ਦੇ ਵਿੱਚ ਇਨਵੋਲਵ ਹੈਗੀ ਹੈ। ਸੋ ਮੈਂ ਅਪੀਲ ਕਰਨਾ ਚਾਹੁੰਦਾ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ ਕਿ ਇਹਨਾਂ ਦੇ ਬੋਲਣ ਦੇ ਉੱਤੇ ਲਗਾਮ ਲਗਾਓ, ਇਹਦੇ ਨਾਲ ਮਾਹੌਲ ਖਰਾਬ ਹੁੰਦਾ ਆ।
ਸੀਰੀਅਸਨੈਸ ਉਹਦੇ ਵਿੱਚ ਹੈ ਨਹੀਂ। ਉਹਨੂੰ ਤਾਂ ਬਿਆਨਾਂ 'ਚ ਬਿਆਨ ਦੇ ਕੇ ਮੀਡੀਆ 'ਚ ਰਹਿਣ ਦਾ ਚਾਅ ਹੈ ਔਰ ਮੈਨੂੰ ਲੱਗਦਾ ਉਹ ਮੈਂਟਲੀ ਸਿੱਕ ਹੈ। ਇਹ ਉਹਦੇ ਘਰਦਿਆਂ ਨੂੰ ਉਹਦਾ ਇਲਾਜ ਕਰਾਉਣਾ ਚਾਹੀਦਾ। ਉਹਦੇ ਕਹਿਣ ਨਾਲ ਕੁਝ ਨਹੀਂ ਹੁੰਦਾ, ਉਹ ਤਾਂ ਰੋਜ਼ ਕੁਝ ਨਾ ਕੁਝ ਬੋਲੂ, ਉਹਨੂੰ ਕੀ ਕਰੋਗੇ? ਮੈਂ ਜੋ ਕਹਿੰਦਾ ਉਹ ਮੈਂਟਲੀ ਸਿੱਕ ਹੈ, ਉਹਨੂੰ ਟ੍ਰੀਟਮੈਂਟ ਦੀ ਲੋੜ ਹੈ।
देखिए, कंगना रनौत को पूछना चाहिए आपने।
आपकी पार्टी के सांसद है।
हाँ, वो सांसद हैं, ये हमारे सांसद आप बैठे हैं ना साथ में, रामचंद्र जांगड़ा जी हैं, हमारे सांसद हैं ये भी, जो जनप्रतिनिधि है। मैं कह रहा हूँ, आप उनसे क्वेश्चन पूछिए।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨਾਂ ਦੀ। ਬੀਕੇਯੂ ਉਗਰਾਹਾਂ ਵੱਲੋਂ ਪੱਕੇ ਮੋਰਚੇ ਦਾ ਐਲਾਨ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ 1 ਸਤੰਬਰ ਤੋਂ ਚੰਡੀਗੜ੍ਹ 'ਚ ਪੱਕਾ ਮੋਰਚਾ ਲੱਗੇਗਾ ਆ ਕਿਹਾ ਗਿਆ। ਕਿਸਾਨ ਆਗੂਆਂ ਦੇ ਵੱਲੋਂ ਵਿਧਾਨ ਸਭਾ ਦੇ ਸੈਸ਼ਨ ਤੋਂ ਪਹਿਲਾਂ ਪੱਕਾ ਮੋਰਚਾ ਲਗਾਵਾਂਗੇ। ਆਪਣੀਆਂ ਮੰਗਾਂ ਨੂੰ ਲੈ ਕੇ ਆ ਪੱਕੇ ਮੋਰਚੇ ਦਾ ਐਲਾਨ ਕੀਤਾ ਗਿਆ ਹੈ। ਨਵੀਂ ਖੇਤੀ ਨੀਤੀ, ਕਰਜ਼ ਮੁਆਫੀ ਤੇ ਨਸ਼ੇ ਅਹਿਮ ਮੁੱਦੇ ਨੇ, ਆ ਬੀਕੇਯੂ ਉਗਰਾਹਾਂ ਦੇ ਵੱਲੋਂ ਕਲੀਅਰ ਕੀਤਾ ਗਿਆ ਹੈ। ਨਾਲ ਹੀ ਡੀਸੀ ਦਫ਼ਤਰਾਂ ਦਾ ਘਿਰਾਓ ਕਰਨ ਦੀ ਵੀ ਕਾਲ ਕਿਸਾਨ ਆਗੂਆਂ ਦੇ ਵੱਲੋਂ ਦਿੱਤੀ ਗਈ ਹੈ। ਦੱਸ ਦਈਏ ਕਿ 27 ਤੋਂ 31 ਅਗਸਤ ਤੱਕ ਕੀਤਾ ਜਾਣਾ ਸੀ ਡੀਸੀ ਦਫ਼ਤਰਾਂ ਦਾ ਘਿਰਾਓ ਤੇ ਬਰਨਾਲਾ 'ਚ ਹੋਈ ਮੀਟਿੰਗ 'ਚ ਕਿਸਾਨ ਆਗੂਆਂ ਦੇ ਵੱਲੋਂ ਇਸ ਬਾਬਤ ਐਲਾਨ ਕੀਤਾ ਗਿਆ ਹੈ। ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਚੱਲ ਰਹੇ ਪ੍ਰੋਜੈਕਟਾਂ ਦਾ ਵੀ ਵਿਰੋਧ ਕੀਤਾ ਜਾਏਗਾ। ਆਪ ਬੀਕੇਯੂ ਉਗਰਾਹਾਂ ਦੇ ਵੱਲੋਂ ਪੂਰੀ ਪਲਾਨਿੰਗ ਕੀਤੀ ਗਈ।
ਉਹ ਅੱਠੇ ਬੁਨਿਆਦੀ ਮੰਗਾਂ ਤੇ ਜੇ ਖੇਤੀ ਨੀਤੀ ਵਾਲੀ ਜਿਹੜੀ ਮੁੱਖ ਮੰਗ ਨੂੰ ਲੈ ਕੇ ਅਸੀਂ ਅੱਜ ਮੋਰਚੇ ਨੇ ਜਿਹੜੇ ਉਹ ਚੰਡੀਗੜ੍ਹ ਵਾਸਤੇ ਤਬਦੀਲ ਕਰ ਲਏ, 1 ਤਰੀਕ ਤੋਂ ਸ਼ੁਰੂ ਹੋਣਗੇ।
ਕਿੰਨੇ ਕਿੰਨੇ ਤਰੀਕ ਤੱਕ ਰਹੂਗਾ ਜੀ?
ਦੇਖੋ, ਤਰੀਕ ਆ ਸੈਸ਼ਨ ਤੱਕ ਤਾਂ ਹਰ ਹਾਲਤ 'ਚ ਰਹੂਗਾ। ਗਾਹਾਂ ਸੈਸ਼ਨ 4 ਤਰੀਕ ਨੂੰ ਖਤਮ ਹੋਣਾ, 4 ਨੂੰ ਅਸੀਂ ਦੁਬਾਰੇ ਮੀਟਿੰਗ ਕਰਕੇ ਗਾਹਾਂ ਇਹਦਾ ਕੀ ਕਰਨਾ ਹੈ, ਕਿੰਨੇ ਦਿਨ ਅੱਗੇ ਵਧਾਉਣਾ ਹੈ, ਵਧਾਉਣਾ ਕਿ ਨਹੀਂ ਵਧਾਉਣਾ, ਕੀ ਕਰਨਾ ਹੈ, ਇਹਦਾ ਐਲਾਨ ਅਸੀਂ 5 ਤਰੀਕ ਨੂੰ।
ਕਿਸਾਨ ਲੀਡਰਾਂ ਨੂੰ ਦਿੱਲੀ ਏਅਰਪੋਰਟ ਤੇ ਰੋਕਣ ਦਾ ਮਾਮਲਾ ਸਾਹਮਣੇ ਆਇਆ ਹੈ। ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿਰਸਾ ਨੂੰ ਰੋਕਿਆ ਗਿਆ ਹੈ ਤੇ ਡੱਲੇਵਾਲ ਦਾ ਕਹਿਣਾ ਹੈ ਕਿ ਸ੍ਰੀ ਸਾਹਿਬ ਦਾ ਬਹਾਨਾ ਬਣਾ ਕੇ ਸਾਨੂੰ ਏਅਰਪੋਰਟ ਤੇ ਰੋਕਿਆ ਗਿਆ ਹੈ।
ਇਹ ਸਾਡੀ ਸਰਕਾਰ ਦੇ ਲਈ ਕਿ ਅੰਦੋਲਨਕਾਰੀ ਲੋਕਾਂ ਨੂੰ ਇਸ ਤਰ੍ਹਾਂ ਰੋਕ ਕੇ ਉਹਨਾਂ ਦੀਆਂ ਟਿਕਟਾਂ ਕੈਂਸਲ ਕਰ ਦੇਣਾ, ਉਹਨਾਂ ਨੂੰ ਰੋਕ ਲੈਣਾ ਔਰ ਬਹਾਨੇਬਾਜ਼ੀਆਂ ਕਰਨੀਆਂ, ਜਿਹੜੀਆਂ ਕਿ ਮੈਂ ਉਹਦੇ ਤੇ ਵੀ ਹੈਰਾਨ ਹੈ ਕਿ ਕਹਿ ਦੇਣਾ ਕਿ ਤੁਸੀਂ ਸ੍ਰੀ ਸਾਹਿਬ ਪਾ ਕੇ ਜਾ ਨਹੀਂ ਜਾ ਸਕਦੇ, ਕਿਰਪਾਨਾਂ ਪਾ ਕੇ ਨਹੀਂ ਜਾ ਤਾਂ ਇਹ ਵੀ ਇੱਕ ਬੜੀ ਸ਼ਰਮ ਵਾਲੀ ਗੱਲ ਹੈ।
ਸਰਕਾਰ ਨੇ ਘਬਰਾਹਟ 'ਚ ਆ ਕੇ ਸਾਨੂੰ ਰੋਕਿਆ ਹੈ। ਕਿਸਾਨ ਲੀਡਰਾਂ ਨੇ ਜਾਣਾ ਸੀ ਤਮਿਲਨਾਡੂ। ਦੱਸ ਦਈਏ ਜਥੇਦਾਰ ਅਕਾਲ ਤਖਤ ਸਾਹਿਬ ਨੇ ਵੀ ਇਸ ਗੱਲ ਦਾ ਪੂਰੇ ਮਾਮਲੇ ਦਾ ਨੋਟਿਸ ਲਿਆ ਹੈ ਤੇ ਸ੍ਰੀ ਸਾਹਿਬ ਪਾ ਕੇ ਹਵਾਈ ਸਫ਼ਰ ਤੋਂ ਰੋਕਣਾ ਗਲਤ ਹੈ, ਜਥੇਦਾਰ ਸਾਹਿਬ ਦੇ ਵੱਲੋਂ ਕਿਹਾ ਗਿਆ। ਜਥੇਦਾਰ ਸਾਹਿਬ ਨੇ ਕਿਹਾ ਕਿ ਧਾਰਮਿਕ ਆਜ਼ਾਦੀ ਤੇ ਸੰਵਿਧਾਨਿਕ ਅਧਿਕਾਰਾਂ ਦਾ ਹਨਨ ਕੀਤਾ ਗਿਆ ਹੈ, ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਕਾਰਵਾਈ ਕੀਤੀ ਜਾਵੇ।
ਲੇਕਿਨ ਇਹ ਸੋਚੇ ਨਾ ਸਰਕਾਰ। ਇਸ ਵੇਲੇ ਅਸੀਂ ਦਿੱਲੀ ਏਅਰਪੋਰਟ ਤੇ ਆ। ਸਾਡਾ ਅੱਜ ਦਾ ਪ੍ਰੋਗਰਾਮ ਐਸਕੇਐਮ ਨਾਨ ਪੋਲੀਟੀਕਲ ਵੱਲੋਂ ਜੋ ਵੱਡੇ ਪ੍ਰੋਗਰਾਮ ਰੱਖੇ ਗਏ ਸੀਗੇ ਤਾਮਿਲਨਾਡੂ ਦੇ ਵਿੱਚ, ਪਾਂਡੀਚੇਰੀ ਦੇ ਵਿੱਚ, ਉਹਨਾਂ ਪ੍ਰੋਗਰਾਮਾਂ ਦੇ ਵਿੱਚ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦੀ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦਾ ਔਰ ਕਿਸਾਨਾਂ ਦੀ ਕਰਜ਼ ਮੁਕਤੀ ਦਾ ਔਰ ਕਿਸਾਨੀ ਦੀ ਭਵਿੱਖ ਦਾ, ਉਸ ਅੰਦੋਲਨ ਨੂੰ ਹੋਰ ਤੇਜ਼ ਕਰਨਾ ਸੀ। ਔਰ ਉਹਦੇ ਤੋਂ ਅੱਜ ਘਬਰਾਹਟ ਦੇ ਵਿੱਚ ਆ ਕੇ ਜਦੋਂ ਅਸੀਂ ਇੱਥੇ ਜਾਣ ਲਈ ਏਅਰਪੋਰਟ ਤੋਂ ਆਏ ਆ ਤਾਂ ਇੱਥੇ ਬਿਨਾਂ ਵਜ੍ਹਾ ਤੋਂ ਬਹਾਨੇਬਾਜ਼ੀਆਂ ਬਣਾ ਕੇ ਸਾਨੂੰ ਰੋਕ ਲਿਆ ਗਿਆ।
ਸ਼ਨੀਵਾਰ ਹੋਏ ਐਨਆਰਆਈ ਤੇ ਹਮਲੇ ਤੇ ਮੁਲਜ਼ਮਾਂ ਨਾਲ ਮੁੱਠਭੇੜ ਕੀਤੀ ਗਈ ਤੇ ਦੋ ਮੁਲਜ਼ਮਾਂ ਤੇ ਪੁਲਿਸ ਵਿਚਾਲੇ ਮੁੱਠਭੇੜ ਹੋਈ ਹੈ। ਹਥਿਆਰ ਦੀ ਰਿਕਵਰੀ ਲਈ ਪਹੁੰਚੀ ਸੀ ਪੁਲਿਸ, ਜਦੋਂ ਕਿ ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਫਾਇਰਿੰਗ 'ਚ ਦੋਵੇਂ ਬਦਮਾਸ਼ ਜ਼ਖਮੀ ਵੀ ਹੋਏ ਨੇ। ਦੱਸ ਕਿ ਕੱਲ੍ਹ ਹੀ ਹੁਸ਼ਿਆਰਪੁਰ ਤੋਂ ਗ੍ਰਿਫਤਾਰੀ ਹੋਈ ਸੀ ਤੇ ਉਸ ਤੋਂ ਬਾਅਦ ਵੈਪਨਸ ਦੀ ਰਿਕਵਰੀ ਲਈ ਪੁਲਿਸ ਅੰਮ੍ਰਿਤਸਰ ਦੇ ਪਿੰਡ ਜੇਠੂਵਾਲ ਲੈ ਕੇ ਤਮਾਮ ਮੁਲਜ਼ਮਾਂ ਨੂੰ ਪਹੁੰਚੀ। ਜਿਵੇਂ ਹੀ ਵੈਪਨਸ ਦੀ ਰਿਕਵਰੀ ਕੀਤੀ ਗਈ ਤੇ ਮੁਲਜ਼ਮਾਂ ਦੇ ਵੱਲੋਂ ਪੁਲਿਸ ਤੇ ਹੀ ਹਵਾਈ ਫਾਇਰ ਕੱਢੇ ਗਏ। ਜਵਾਬੀ ਫਾਇਰਿੰਗ ਵੀ ਪੁਲਿਸ ਦੇ ਵੱਲੋਂ ਕੀਤੀ ਗਈ, ਜਿਸ 'ਚ ਦੋਵੇਂ ਹੀ ਬਦਮਾਸ਼ ਜ਼ਖਮੀ ਹੋਏ ਨੇ, ਜਿੱਥੇ ਕਿ ਲੱਤਾਂ 'ਚ ਉਹਨਾਂ ਦੇ ਗੋਲੀ ਲੱਗੀ ਹੈ ਤੇ ਇਸ ਵਿਚਾਲੇ ਵੱਡੀ ਕਾਮਯਾਬੀ ਪੁਲਿਸ ਨੂੰ ਹਾਸਲ।
ਦੋ ਵਿਅਕਤੀ, ਜਿਹੜਾ ਸੁਖਵਿੰਦਰ ਸੁੱਖਾ ਜਿਹੜਾ ਗ੍ਰਨੇਡ ਸੀਗਾ ਤੇ ਇੱਕ ਗੁਰਕੀਰਤ ਗੋਪੀ ਸੀਗਾ, ਦੋਨੇ ਜ਼ਖਮੀ ਹੋਏ ਨੇ। ਦੋਨਾਂ ਨੇ ਵੈਪਨ ਲੁਕੋਏ ਸੀ, ਦੋਨਾਂ ਨੂੰ ਇੱਥੇ ਲੈ ਕੇ ਆਏ ਸੀ। ਹਾਂ, ਉਹਨਾਂ ਨੇ ਕੋਸ਼ਿਸ਼ ਕੀਤੀ ਆ ਕਿ ਵੈਪਨ ਚੱਕ ਕੇ ਸਾਡੇ ਤੇ ਅਟੈਕ ਕਰਨ। ਉਹ ਤੋਂ ਪਹਿਲਾਂ ਕਿ ਉਹ ਅਟੈਕ ਕਰਦੇ, ਸਾਡੇ ਜਵਾਨਾਂ ਨੇ ਉਹਨਾਂ ਨੂੰ ਕਾਬੂ ਕੀਤਾ।
ਤੇ ਸਰ, ਕਿੰਨੇ ਕੁ ਗੋਲੀਆਂ ਚੱਲੀਆਂ ਆਪਸ ਕ੍ਰਾਸ ਫਾਇਰਿੰਗ ਹੋਈ?
ਉਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ, ਅਸੀਂ ਐਫਐਸਐਲ ਟੀਮ ਮੰਗਾਈ ਹੈ, ਸਾਰਾ ਦੇਖਾਂਗੇ। यहाँ से दो व्यक्ति जो शूटिंग में शूटर इन्वॉल्व थे, उनसे दो पिस्टल यहाँ रिकवर करने के लेके आए थे, जो वारदात के बाद यहाँ लुको के छुपा कर रखे गए थे। उन्होंने से दो ही वेपन है, वो दोनों रिकवर करने के लेके लिए आए थे, लेकिन उन्होंने अपना यहाँ का फायदा लेते हुए, उन्होंने जल्दबाजी में अपनी फुर्ती दिखाते हुए वो पिस्टल हमको दिखाते दिखाते वक्त उसने वो पिस्टल को झपट मार के हमारे जवानों पर फायरिंग करने की कोशिश की है और हमने उल्टा उनका वार करके उसको हम अपने आप को प्रोटेक्शन करते हुए और उनको हमने फायरिंग के साथ काबू किया है। काबू करके हम उनको अरेस्ट किया है।
पुलिस वाले जो इंजर्ड हुए हैं, वो भी इंजर्ड हुए हैं?
हमारे एक दो जवान हैं, हम मेडिकल चेकअप के लिए वहाँ भेजे हैं। We are checking that.
तो सर, इनके नाम क्या हैं जो अरेस्ट हुए थे शूटर?
Sukhwinder alias Sukha grenade कहते हैं और दूसरा गुरकीरत एलियस गोपी।
और तीसरा आपने कहा
तीसरा सुखजिंदर एलियस साबी है, तीसरा आदमी है, वो भी इनके गांव का है। Thank you.
ਜਦੋਂ ਦੋਨੇ ਗੁਰਵਿੰਦਰ ਗੁਰੀ ਨੂੰ ਤੇ ਸੁਖਵਿੰਦਰ ਨੂੰ ਉਹ ਪਿਸਟਲ ਰਿਕਵਰ ਕਰਨ ਦੇ ਲਈ ਕਮਿਸ਼ਨਰੇਟ ਪੁਲਿਸ ਵੱਲਾਂ ਲਾਗੇ ਨਹਿਰ ਦੇ ਕੋਲੋਂ ਤੇ ਲੈ ਕੇ ਗਈ, ਤਾਂ ਇਹਨਾਂ ਨੇ ਸਾਡੇ ਜਿਹੜੇ ਕਰਮਚਾਰੀ ਨੂੰ ਧੱਕਾ ਦੇ ਕੇ ਕੋਸ਼ਿਸ਼ ਕੀਤੀ ਵੀ ਜਿੱਥੇ ਇਹਨਾਂ ਦੇ ਪਿਸਟਲ ਪਏ ਸੀ ਉਹ ਪਿਸਟਲ ਚੱਕ ਕੇ ਸਾਡੇ ਜਿਹੜੇ ਕਰਮਚਾਰੀਆਂ ਤੇ ਅਟੈਕ ਕੀਤਾ। ਸਾਡੇ ਕਰਮਚਾਰੀਆਂ ਨੇ, ਪੁਲਿਸ ਪਾਰਟੀ ਨੇ ਆਪਣੇ ਬਚਾਓ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਨਾ ਭੱਜਣ ਦਿੱਤਾ। ਰਾਦਰ ਦੈਨ ਇਹਨਾਂ ਨੂੰ ਇਹਨਾਂ ਦੇ ਵੈਪਨ ਆ ਜਿਹੜੇ, ਇਹਨਾਂ ਦੇ ਵੈਪਨ ਵੀ ਕਬਜ਼ੇ 'ਚ ਲਏ ਤੇ ਉਹ ਫਾਇਰਿੰਗ ਦੌਰਾਨ ਸਾਡੇ ਵੱਲੋਂ ਜਿਹੜੀ ਸੈਲਫ ਪ੍ਰੋਟੈਕਸ਼ਨ ਲਈ ਇਹਨਾਂ ਦਾ ਆਪਦੇ ਬਚਾਅ ਲਈ ਫਾਇਰਿੰਗ ਕੀਤੀ ਸੀ। ਫਾਇਰਿੰਗ ਦੌਰਾਨ ਜਿਹੜਾ ਗੁਰਕੀਰਤ ਏਲੀਅਸ ਗੁਰੀ ਤੇ ਸੁਖਵਿੰਦਰ ਉਹ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਇਸ ਵਕਤ ਅਸੀਂ ਹਸਪੀਟਲ ਦੇ ਵਿੱਚ ਜੇਰੇ ਇਲਾਜ ਉੱਥੇ ਛੱਡ ਕੇ ਆਏ ਹਾਂ। ਜਿਹੜਾ ਸਾਬੀ ਆ, ਸੁਖਵਿੰਦਰ ਸਾਬੀ, ਉਹ ਸਾਡੇ ਕੋਲ ਕਸਟਡੀ 'ਚ ਆ, ਉਹਦੀ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ ਤਰ੍ਹਾਂ ਇਹ ਜਿਹੜਾ ਕ੍ਰਾਈਮ ਹੋਇਆ ਸੀ, ਇਹ ਅੱਜ ਇਹਦਾ ਪੂਰਾ ਪਰਦਾਫਾਸ਼ ਹੋ ਗਿਆ, ਜਿਹਤੋਂ ਇਹੀ ਤੱਥ ਜਿਹੜਾ ਅਸੀਂ ਕੱਲ੍ਹ ਤੁਹਾਡੇ ਨਾਲ ਸ਼ੇਅਰ ਕੀਤਾ ਸੀ ਵੀ ਸੁਖਚੈਨ ਸਿੰਘ ਦੇ ਸਹੁਰਾ ਪਰਿਵਾਰ ਨੇ ਉਹਨਾਂ ਦੀ ਲੜਕੀ, ਭਾਵੇਂ ਉਹਨੇ ਸੁਸਾਈਡ ਕੀਤਾ ਸੀ, ਉਹਦੀ ਮੌਤ ਦਾ ਬਦਲਾ ਲੈਣ ਲਈ, ਸੁਖਚੈਨ ਨੂੰ ਕਤਲ ਕਰਾਉਣ ਦੇ ਲਈ ਇਹਨਾਂ ਵਿਅਕਤੀਆਂ ਦੀ ਮਦਦ ਦੇ ਨਾਲ ਇਸ ਕ੍ਰਾਈਮ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਆ। ਜੋ ਜਿਹੜੇ ਅੱਜ ਤੱਕ 5 ਦੋਸ਼ੀ ਕੱਲ੍ਹ ਗ੍ਰਿਫਤਾਰ ਹੋ ਗਏ ਸੀ, 3 ਅੱਜ ਜਿਹੜੇ ਮੇਨ ਸ਼ੂਟਰ ਗ੍ਰਿਫਤਾਰ ਹੋ ਗਏ ਨੇ।
ਅੰਮ੍ਰਿਤਸਰ 'ਚ NRI ਤੇ ਹਮਲੇ ਦੇ ਮਾਮਲੇ 'ਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਹੁਸ਼ਿਆਰਪੁਰ ਪੁਲਿਸ ਤੇ ਅੰਮ੍ਰਿਤਸਰ ਪੁਲਿਸ ਦੇ ਸਾਂਝੇ ਆਪਰੇਸ਼ਨ 'ਚ ਗੌਸ਼ਾਲਾ ਬਾਜ਼ਾਰ ਤੋਂ 3 ਗੈਂਗਸਟਰ ਪੁਲਿਸ ਦੇ ਵੱਲੋਂ ਕਾਬੂ ਕੀਤੇ ਗਏ।
ਹੁਸ਼ਿਆਰਪੁਰ ਦੇ ਗਊਸ਼ਾਲਾ ਬਾਜ਼ਾਰ 'ਚ ਜਿੱਥੇ ਦੇਖੋ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਗਊਸ਼ਾਲਾ ਬਾਜ਼ਾਰ 'ਚ ਕੁਝ ਗੈਂਗਸਟਰਾਂ ਦੇ ਲੁਕੇ ਹੋਣ ਦੀ ਗੁਪਤ ਸੂਚਨਾ ਤੋਂ ਬਾਅਦ ਪੁਲਿਸ ਨੇ ਪੂਰੇ ਇਲਾਕੇ ਨੂੰ ਘੇਰ ਲਿਆ। ਪੂਰੇ ਇਲਾਕੇ ਨੂੰ ਪੁਲਿਸ ਛਾਉਣੀ ਦੇ ਰੂਪ 'ਚ ਤਬਦੀਲ ਕਰ ਦਿੱਤਾ ਗਿਆ। ਪੁਲਿਸ ਦੀ ਇਹ ਕਾਰਵਾਈ ਅੰਮ੍ਰਿਤਸਰ 'ਚ NRI ਤੇ ਹੋਏ ਹਮਲੇ ਦੇ ਮਾਮਲੇ 'ਚ ਹੋ ਰਹੀ ਹੈ। ਇੱਥੇ ਅੰਮ੍ਰਿਤਸਰ ਅਤੇ ਹੁਸ਼ਿਆਰਪੁਰ ਪੁਲਿਸ ਨੇ ਮਿਲ ਕੇ ਸਾਂਝਾ ਆਪਰੇਸ਼ਨ ਚਲਾਇਆ। ਆਪਰੇਸ਼ਨ ਦੇ ਵਿੱਚ ਪੁਲਿਸ ਨੇ 3 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ ਸੰਬੰਧ NRI Sukhchain Singh ਤੇ ਹਮਲੇ 'ਚ ਸੀ।
ਅੰਮ੍ਰਿਤਸਰ ਜਿਹੜੀ ਵਾਰਦਾਤ ਹੋਈ ਸੀਗੀ, ਉਹਦੇ ਰਿਲੇਟਡ ਪੁੱਛਗਿੱਛ ਲਈ ਅੰਮ੍ਰਿਤਸਰ ਵਾਲੀ ਟੀਮ ਆਈ ਸੀ ਸਾਡੀ ਹੈਲਪ ਲਈ। ਉਹਨਾਂ ਨੇ ਸਾਨੂੰ ਕਿਹਾ ਸੀਗਾ ਔਰ ਜੁਆਇੰਟਲੀ ਆਪਰੇਸ਼ਨ ਦੇ ਵਿੱਚ ਅੰਮ੍ਰਿਤਸਰ ਵਾਲੀ ਟੀਮ ਨੂੰ ਅਸੀਂ ਉਹ ਮੁਲਜ਼ਮ ਜਿਹੜੇ
ਜਿਹੜਾ NRI ਦਾ ਸਰ ਉੱਥੇ ਗੋਲੀਆਂ ਵੱਜੀਆਂ, ਉਸ ਸੰਬੰਧ ਵਿੱਚ?
ਮੇਰੇ ਹਿਸਾਬ ਨਾਲ ਉਹੀ।
ਧਰਮਸ਼ਾਲਾ 'ਚ ਇੰਨੀ ਵੱਡੀ ਸੰਖਿਆ 'ਚ ਪੁਲਿਸ ਦੀ ਮੌਜੂਦਗੀ ਦੇਖ ਕੇ ਆਲੇ ਦੁਆਲੇ ਦੇ ਦੁਕਾਨਦਾਰ ਅਤੇ ਲੋਕਾਂ 'ਚ ਦਹਿਸ਼ਤ ਫੈਲ ਗਈ, ਪਰ ਜਲਦੀ ਹੀ ਪੁਲਿਸ ਨੇ ਤਿੰਨਾਂ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਕੇ ਸਸਪੈਂਸ ਤੋਂ ਪਰਦਾ ਚੁੱਕ ਦਿੱਤਾ।
ਦਰਅਸਲ ਅੰਮ੍ਰਿਤਸਰ 'ਚ NRI ਤੇ ਹਮਲੇ ਨੂੰ ਲੈ ਕੇ ਅੰਮ੍ਰਿਤਸਰ ਪੁਲਿਸ ਐਕਟਿਵ ਸੀ। ਜਦੋਂ ਉਸ ਨੂੰ ਹੁਸ਼ਿਆਰਪੁਰ ਦੇ ਗਊਸ਼ਾਲਾ ਬਾਜ਼ਾਰ 'ਚ ਗੈਂਗਸਟਰਾਂ ਦੇ ਲੁਕੇ ਹੋਣ ਦੀ ਖਬਰ ਮਿਲੀ ਤਾਂ ਪੁਲਿਸ ਇੱਥੇ ਪਹੁੰਚ ਗਈ ਅਤੇ ਗੈਂਗਸਟਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਮਾਮਲਾ ਸ਼ਨੀਵਾਰ ਸਵੇਰ ਦਾ ਹੈ, ਜਦੋਂ ਅੰਮ੍ਰਿਤਸਰ ਦੇ ਦਬੁਰਜੀ ਦੇ ਇੱਕ NRI Sukhchain Singh ਦੇ ਘਰ 'ਚ ਵੜ ਕੇ ਉਸ ਤੇ ਜਾਨਲੇਵਾ ਹਮਲਾ ਕੀਤਾ ਗਿਆ ਸੀ। ਹਮਲਾਵਰਾਂ ਨੇ ਉਸ ਨੂੰ 3 ਗੋਲੀਆਂ ਮਾਰੀਆਂ। ਇਸ ਦੌਰਾਨ ਉਸ ਦੇ ਬੱਚੇ ਹੱਥ ਜੋੜਦੇ ਰਹੇ, ਹਮਲਾਵਰ ਦੀਆਂ ਮਿੰਨਤਾਂ ਕਰਦੇ ਰਹੇ, ਪਰ ਬਦਮਾਸ਼ਾਂ ਦਾ ਦਿਲ ਨਹੀਂ ਪਿਘਲਿਆ। ਜ਼ਖਮੀ NRI ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਹਮਲੇ ਦੇ ਤਾਰ ਸੁਖਚੈਨ ਸਿੰਘ ਦੇ ਪਹਿਲੇ ਸਹੁਰਾ ਪਰਿਵਾਰ ਨਾਲ ਜੁੜਦੇ ਹੋਏ ਦਿਖੇ। ਪੁਲਿਸ ਦੀ ਜਾਂਚ 'ਚ ਇਹ ਗੱਲ ਸਾਹਮਣੇ ਆਈ ਕਿ ਸੁਖਚੈਨ ਸਿੰਘ ਦੇ ਪਹਿਲੇ ਸਹੁਰਾ ਪਰਿਵਾਰ ਨੇ ਹਮਲੇ ਤੋਂ ਬਾਅਦ ਤੁਰੰਤ ਮੁਲਜ਼ਮਾਂ ਦੇ ਖਾਤੇ 'ਚ 25,000 ਰੁਪਏ ਭਿਜਵਾਏ ਸਨ, ਜੋ ਕਿ ਅਮਰੀਕਾ ਤੋਂ ਟ੍ਰਾਂਸਫਰ ਕੀਤੇ ਗਏ ਸੀ। ਗੋਲੀ ਚਲਾਉਣ ਵਾਲੇ ਦੋਵੇਂ ਮੁਲਜ਼ਮਾਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, news18 punjab.